ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਨੂੰ ਤਾਰਦੇ ਹੋਏ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਿਗਾਹੇ ਪਹੁੰਚੇ ਆ ਜੀ, ਉੱਚ ਦੇ ਅਸਥਾਨ ਤੇ ਜਦੋਂ ਮਹਾਰਾਜ ਨੇ ਇੱਥੇ ਆਉਣਾ ਕੀਤਾ, ਇੱਥੇ ਗੁਰੂ ਜੀ ਨੂੰ ਪੀਰ ਬਹਾਉਦੀਨ ਜਿਹੜੇ ਮੁਲਤਾਨ ਦੇ ਰਹਿਣ ਵਾਲੇ ਸੀ, ਮਸਤ ਕਲੰਦਰ, ਮਖਦੂਮ, ਇਸ ਤਰ੍ਹਾਂ ਦੇ ਪੀਰ ਮਿਲੇ ਆ। ਇੱਥੇ ਬਾਬੇ ਦੀਆਂ ਕੁਝ ਯਾਦਾਂ ਵੀ ਪਈਆਂ ਨੇ, ਉਹ ਕਿਵੇਂ ਪਈਆਂ ਨੇ ਇੱਥੇ, ਉਹ ਸਾਰੀ ਕਥਾ ਆਓ ਆਪਾਂ ਸਰਵਣ ਕਰਦੇ ਹਾਂ। ਇੱਥੇ ਮਹਾਰਾਜ ਜੀ ਦੀਆਂ ਯਾਦਾਂ, ਇੱਕ ਜੋੜਾ ਮਹਾਰਾਜ ਜੀ ਦੀਆਂ ਖੜਾਵਾਂ ਦਾ, ਇੱਕ ਪੱਥਰ ਦਾ ਗੁਰਜ, ਦੋ ਪੱਥਰ ਦੇ ਕੜੇ, ਇੱਕ ਕਿਸ਼ਤੀ ਜਿਹੜੀ ਡੇਢ ਫੁੱਟ ਲੰਮੀ ਤੇ ਇੱਕ ਫੁੱਟ ਚੌੜੀ ਆ, ਇੱਕ ਬੈਰਾਗਨ ਜਿਹਦੇ ਤੇ ਹੱਥ ਰੱਖ ਕੇ ਆਰਾਮ ਕਰੀਦਾ ਹੈ ਜੀ। ਤੇ ਇਹ ਇੱਕ ਮੰਨਿਆ ਜਾਂਦਾ, ਇਹ ਕਿਸ਼ਤੀ ਦੇ ਚਾਰ ਕਿਨਾਰਿਆਂ ਤੇ ਬੈਠ ਕੇ ਜਦੋਂ ਗੁਰੂ ਨਾਨਕ ਸਾਹਿਬ ਜੀ ਪੀਰ ਬਹਾਉਦੀਨ, ਮਸਤ ਕਲੰਦਰ, ਮਖਦੂਮ, ਜਿਹਦਾ ਪੂਰਾ ਨਾਂ ਰੁਕਨਦੀਨ ਅਬੁਲ ਫਤਿਹ ਸੀਗਾ, ਤੇ ਇਹਨਾਂ ਨੂੰ ਮਹਾਰਾਜ ਨੇ ਗੁਰਮੁਖ ਤੇ ਮਨਮੁਖ ਦਾ ਭੇਦ ਸਮਝਾਇਆ ਸੀ। ਦੱਸਿਆ ਸੀ ਦੁਨੀਆ ਕੋਈ ਡੇਰਾ ਲਾ ਕੇ ਬੈਠਣ ਦੀ ਥਾਂ ਨਹੀਂ, ਇਹ ਤਾਂ ਸਿਦਕ ਕਮਾਉਣ ਦੀ ਥਾਂ, ਪਰਮਾਤਮਾ ਦਾ ਨਾਂ ਪੱਲੇ ਬੰਨ੍ਹਣ ਲਈ ਇੱਕ ਸਾਧਨ ਆ। ਦੁਨੀਆ ਕੈਸ ਮੁਕਾਮੇ, ਮਹਾਰਾਜ ਨੇ ਇਹਨਾਂ ਨੂੰ ਦੱਸਿਆ ਸੀ ਕਿ ਦੁਨੀਆ ਦੇਖੋ, ਇਹ ਤਾਂ ਸਰਾਂ ਮੁਸਾਫਰਖਾਨਾ, ਇੱਥੇ ਜੀਵ ਆਉਂਦੇ ਆ ਤੇ ਚਲੇ ਜਾਂਦੇ ਆ। ਦੁਨੀਆ ਕੈਸ ਮੁਕਾਮੇ, ਮਹਾਰਾਜ ਨੇ ਸ਼ਬਦ ਉਚਾਰਿਆ, ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ। ਤੁਸੀਂ ਭਾਈ ਸ਼ਰਧਾ ਤੇ ਅਮਲ ਕਮਾਉਣ ਦਾ ਸਫ਼ਰ ਖਰਚ ਬੰਨੋ, ਸਾਹਿਬ ਦੇ ਨਾਮ ਨਾਲ ਜੁੜੇ ਰਹੋ। ਇਹ ਮਹਾਰਾਜ ਨੇ ਉੱਥੇ ਦੱਸਿਆ। ਕਹਿਣ ਲੱਗੇ ਇੱਥੇ ਦੁਨੀਆ ਵਿੱਚ ਲੋਕ ਆਉਂਦੇ ਆ, ਵਾਰੀ-ਵਾਰੀ ਆਪਦੀ ਚਲੀ ਜਾਂਦੇ ਆ। ਦਰ ਕੂਚ ਕੂਚਾ ਕਰ ਗਏ ਅਵਰੇ ਪੇ ਚੱਲਣ ਹਾਰ। ਸਾਰੇ ਆਪਦੀ ਵਾਰੀ-ਵਾਰੀ ਆਉਂਦੇ ਆ, ਜਨਮ ਲੈਂਦੇ ਆ, ਜਗਤ ਤੋਂ ਕੂਚ ਕਰ ਜਾਂਦੇ ਆ। ਜਿਹੜੇ ਨਾਮ ਜਪਦੇ ਆ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹਿੰਦਾ। ਸੁਲਤਾਨ ਬਾਦਸ਼ਾਹ ਖਾਨ ਮਲੂਕ ਉਮਰੇ, ਖਾਨ ਰਾਜੇ ਅਮੀਰ ਵਜ਼ੀਰ ਗਏ ਕਰ ਕਰ ਕੂਚ, ਇਹ ਚਲੇ ਗਏ ਸਾਰੇ। ਇਸ ਸੰਸਾਰ ਵਿੱਚ ਕੋਈ ਵੀ ਕਿਸੇ ਦਾ ਇੱਥੇ ਰਹਿਣ ਦਾ ਪੱਕਾ ਪ੍ਰਬੰਧ ਨਹੀਂ। ਵਾਰੀ ਸਿਰ ਆਉਂਦੇ ਆ ਤੇ ਜਦੋਂ ਸੱਦਾ ਆਉਂਦਾ ਤੇ ਉਦੋਂ ਚਲੇ ਜਾਂਦੇ ਆ। ਜਦੋਂ ਭੇਜਿਆ ਜਾਂਦਾ ਪਰਮਾਤਮਾ ਦੁਆਰਾ, ਦੁਨੀਆ ਬਣਦੀ ਆ, ਸੰਸਾਰ ਬਣਦਾ, ਜਦੋਂ ਸੱਦ ਲੈਂਦਾ ਉਦੋਂ ਜਾਣਾ ਪੈਂਦਾ ਭਾਈ। ਤੇ ਮਹਾਰਾਜ ਨੇ ਇਸ ਤਰ੍ਹਾਂ ਆਖਿਆ, ਸਭ ਕੁਝ ਨਾਸ ਬੰਤਾ, ਇਹ ਅਸਮਾਨ ਵੀ, ਇਹ ਧਰਤੀ ਵੀ, ਪਰ ਪਰਮਾਤਮਾ ਸਦਾ ਅਟੱਲ ਆ ਪੀਰ ਜੀ। ਅਸਮਾਨ ਧਰਤੀ ਚੱਲ ਸੀ ਮੁਕਾਮ ਉਹੀ ਏਕ। ਇਹ ਕਿਸ਼ਤੀ ਜਿਹੜੀ ਡੇਢ ਫੁੱਟ ਲੰਮੀ ਤੇ ਇੱਕ ਫੁੱਟ ਚੌੜੀ ਆ, ਇਹ 'ਚ ਪਿਆਰਿਆਂ ਦੇ ਪਿਆਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠ ਕੇ ਪੀਰਾਂ ਨੂੰ ਸਮਝਾਉਂਦੇ ਆ। ਦੇਖੋ ਜਿਹੜੇ ਉੱਚ ਦੇ ਪੀਰ ਸੀਗੇ, ਕਹਿੰਦੇ ਕਹਾਉਂਦੇ ਨਿਗਾਹੇ ਵਾਲੇ ਪੀਰ ਸੀ ਸਾਧ ਸੰਗਤ ਜੀ, ਤੇ ਮਹਾਰਾਜ ਨੇ ਇਹਨਾਂ ਨੂੰ ਸਮਝਾਇਆ।
ਕਿ ਇਸ ਤਰ੍ਹਾਂ ਜ਼ਿੰਦਗੀ ਹੁੰਦੀ ਆ, ਤੁਸੀਂ ਇੱਥੇ ਬੈਠੇ ਹੋ, ਤੁਸੀਂ ਆਪਦਾ ਟਿਕਾਣਾ ਕੀਤਾ ਹੋਇਆ, ਇਹ ਕੋਈ ਡੇਰਾ ਲਾ ਕੇ ਬੈਠਣ ਦੀ ਜਗ੍ਹਾ ਥੋੜ੍ਹੀ ਆ, ਇਹ ਤਾਂ ਸਿਦਕ ਕਮਾਓ। ਇੱਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਵਧਦੇ ਆ ਜੀ। ਲੋਕਾਂ ਨੂੰ ਕਬਰਾਂ, ਮਕਬਰੇ, ਪੀਰਾਂ, ਸਰਵਰਾਂ ਇਹਨਾਂ ਦੀ ਪੂਜਾ ਤੋਂ ਬਾਬੇ ਨੇ ਹਟਾਇਆ ਤੇ ਪ੍ਰਮਾਤਮਾ ਦੇ ਲੜ ਲਾਇਆ। ਇੱਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਗਏ ਆ। ਤੇ ਹੁਣ ਜਦੋਂ ਆਪਾਂ ਤਵਾਰੀਖ ਗੁਰੂ ਖਾਲਸਾ ਨੂੰ ਪੜ੍ਹਦੇ ਹਾਂ, ਉਹਦੇ ਅਨੁਸਾਰ ਗੁਰੂ ਮਹਾਰਾਜ ਜਦੋਂ ਜੰਦੇਹ ਪੁੱਜੇ ਆ ਨਾ, ਜੋ ਅਰਬ ਦੀ ਪੱਛਮੀ ਬੰਦਰਗਾਹ, ਇੱਥੇ ਬੀਬੀ ਹਵਾ ਦੀ ਕਬਰ ਦੇ ਲਾਗੇ ਡੇਰਾ ਕੀਤਾ। ਕੋਈ ਬੀਬੀ ਸੀ, ਉਹਦਾ ਨਾਂ ਸੀ ਬੀਬੀ ਹਵਾ। ਹਾਜੀਆਂ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਸੋਭਾ ਫੈਲ ਗਈ। ਹਾਜੀਆਂ ਵਿੱਚ ਇੱਕ ਸ਼ਾਹ ਸਰਫ ਨਾਂ ਦਾ ਫਕੀਰ ਸੀ, ਉਹਨੇ ਮਹਾਰਾਜ ਨੂੰ ਕੁਝ ਸਵਾਲ ਕੀਤੇ ਆ ਤੇ ਗੁਰੂ ਮਹਾਰਾਜ ਨੇ ਉਹਦੀ ਤਸੱਲੀ ਕਿਵੇਂ ਕਰਵਾਈ ਆ, ਉਹਨਾਂ ਸਵਾਲਾਂ ਜਵਾਬਾਂ ਦਾ ਵੇਰਵਾ ਕੀ ਆ, ਆਓ ਆਪਾਂ ਸਾਰੇ ਸਵਾਲ ਜਵਾਬ ਜਿਹੜੇ ਆ ਸਰਵਣ ਕਰਦੇ ਆ। ਪਹਿਲਾ ਸਵਾਲ ਪੁੱਛਿਆ ਉਹਨੇ ਮਹਾਰਾਜ ਜੀ ਨੂੰ, ਸ਼ਾਹ ਸਰਫ ਪੁੱਛਦਾ, ਬਾਬਾ ਨਾਨਕ ਜੀ ਤੁਸੀਂ ਵਲੀ ਅੱਲਾ ਜਾਪਦੇ ਹੋ, ਮੇਰੇ ਸਵਾਲਾਂ ਦਾ ਜਵਾਬ ਦਿਓ। ਪਹਿਲਾ ਸਵਾਲ ਇਹ ਸੀ ਕਿ ਆਦਿ ਫਕੀਰੀ ਕੀ ਹੈ, ਅੰਤ ਫਕੀਰੀ ਕੀ ਹੈ, ਫਕੀਰੀ ਦਾ ਆਰੰਭ ਕਿੱਥੋਂ ਹੁੰਦਾ ਤੇ ਅੰਤ ਕਿੱਥੋਂ ਹੁੰਦਾ, ਦੱਸੋ ਜੀ। ਮਹਾਰਾਜ ਬਾਬਾ ਨਾਨਕ ਜੀ ਨੇ ਉੱਤਰ ਦਿੱਤਾ, ਸਾਧ ਸੰਗਤ ਜੀ ਕਹਿਣ ਲੱਗੇ, ਫਕੀਰੀ ਦਾ ਆਰੰਭ ਆਪਣੇ ਆਪ ਨੂੰ ਮਿਟਾਉਣ ਵਿੱਚ ਹੈ। ਆਪਣੇ ਆਪ ਦੀ ਹਉਮੈ ਨੂੰ ਮਿਟਾ ਦੇਣਾ, ਕਹਿ ਦੇਣਾ ਮੈਂ ਕੁਝ ਨਹੀਂ ਹਾਂ, ਮੈਂ ਕੁਝ ਨਹੀਂ ਹਾਂ। ਇੱਥੋਂ ਫਕੀਰੀ ਦੀ ਆਰੰਭਤਾ ਹੁੰਦੀ ਆ, ਜਦੋਂ ਬੰਦਾ ਕਹਿ ਦਿੰਦਾ ਮੈਂ ਤਾਂ ਕੁਝ ਵੀ ਨਹੀਂ ਹਾਂ। ਤੇ ਸਾਧ ਸੰਗਤ ਜੀ, ਫਨਾ ਅਸਤ ਤੇ ਫਕੀਰੀ ਦਾ ਅੰਤ ਇਹ ਜਾਣ ਲੈਣਾ, ਕੇਵਲ ਉਸ ਦਾ ਨਾਂ ਰਹਿ ਜਾਣਾ। ਬਕਾ ਅਸਤ ਬਾਬੇ ਨੇ ਆਖਿਆ ਉਹਨਾਂ ਦੀ ਭਾਸ਼ਾ ਵਿੱਚ, ਇਹ ਫਕੀਰੀ ਦਾ ਅੰਤ ਕੀ ਹੁੰਦਾ? ਬਸ ਰੱਬ ਹੀ ਆ। ਹੁਣ ਬੰਦਾ ਮਿਟ ਗਿਆ, ਕੇਵਲ ਨਾਮ ਹੀ ਰਹਿ ਗਿਆ। ਹੁਣ ਬੰਦੇ ਵਿੱਚੋਂ ਮੈਂ ਮੁੱਕ ਗਈ, ਜਦੋਂ ਕੇਵਲ ਉਹੀ ਰਹਿ ਜੇ, ਬਸ ਉਹ ਫਕੀਰੀ ਦਾ ਅੰਤ ਆ। ਜਿਵੇਂ ਬੂੰਦ ਸਮੁੰਦਰ ਵਿੱਚ ਮਿਲ ਕੇ ਉਹਦਾ ਹੀ ਰੂਪ ਹੋ ਜਾਂਦੀ ਆ, ਇਸ ਤਰ੍ਹਾਂ ਬਾਬੇ ਨੇ ਸਮਝਾਇਆ। ਉਹਦਾ ਅਗਲਾ ਸਵਾਲ ਸੀਗਾ, ਕਹਿਣ ਲੱਗਾ ਫਿਰ ਇਹ ਰਾਹ ਦੀ ਕੁੰਜੀ ਕੀ ਆ? ਮਹਾਰਾਜ ਕਹਿੰਦੇ ਅਭਿਆਸ। ਅਭਿਆਸ ਹੋਣਾ ਚਾਹੀਦਾ ਬੰਦੇ ਦਾ। ਚੌਂਕੜਾ ਮਾਰੇ, ਆਪਦੇ ਆਪ ਨਾਲ ਬੈਠੇ, ਦੂਜਿਆਂ ਨਾਲ ਬੈਠ ਕੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। ਦੂਜਿਆਂ ਦੇ ਦੋਸ਼, ਦੂਜਿਆਂ ਦੀਆਂ ਕਮੀਆਂ, ਕਈ ਵਾਰੀ ਬੰਦਾ ਤੂੜੀ ਵਾਂਗ ਉਡਾਉਣ ਨੂੰ ਮੂਹਰੇ ਕਾਹਲਾ ਹੁੰਦਾ ਵੀ ਮੈਂ ਦੂਜੇ ਦੀ ਕਮੀ ਕੱਢਦਾ। ਆਪਦੇ ਦੋਸ਼, ਆਪਦੀਆਂ ਕਮੀਆਂ ਇਉਂ ਲੁਕੋ ਕੇ ਰੱਖਦਾ ਬੰਦਾ, ਜਿਵੇਂ ਜੂਆ ਖੇਡਣ ਵਾਲਾ ਆਪਦੀ ਚਾਲ ਨੂੰ, ਆਪਦੇ ਤਾਸ਼ ਦੇ ਪੱਤਿਆਂ ਨੂੰ ਲੁਕੋ ਲੁਕੋ ਰੱਖਦਾ। ਮਹਾਰਾਜ ਦਾ ਕਹਿਣਾ ਸੀ, ਪੁੱਛਦੇ ਹੋ ਫਕੀਰਾਂ ਦੇ ਰਾਹ ਜਾਣਾ ਹੋਵੇ ਕੁੰਜੀ ਕੀ ਆ? ਅਭਿਆਸ ਆ।
ਜੀਭ ਉੱਤੇ, ਰਸਨਾ ਉੱਤੇ ਉਹਦਾ ਨਾਮ ਹੋਵੇ। ਰਸਨਾ ਤੋਂ ਬੋਲ ਕੇ ਕੰਨਾਂ ਰਾਹੀਂ ਸੁਣਨਾ ਅਭਿਆਸ। ਅਭਿਆਸ ਤੋਂ ਬਿਨਾਂ, ਕੁੰਜੀ ਤੋਂ ਬਿਨਾਂ ਜਿਵੇਂ ਤਾਲਾ ਖੁੱਲ੍ਹਦਾ ਨਹੀਂ, ਅਭਿਆਸ ਤੋਂ ਬਿਨਾਂ ਗੱਲ ਨਹੀਂ ਬਣਦੀ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਬਾਬੇ ਨੇ ਫਿਰ ਦੱਸਿਆ। ਅਗਲਾ ਸਵਾਲ ਸੀ ਉਹਦਾ ਸ਼ਾਹ ਸ਼ਰਫ ਦਾ, ਕਿਉਂਕਿ ਸਵਾਲੀਆ ਬੰਦਾ ਦੁਖੀ ਹੁੰਦਾ ਜੀ, ਉਹਦੇ ਅੰਦਰ ਬੜੇ ਸਵਾਲ ਹੁੰਦੇ ਆ। ਉਹਨੇ ਅਗਲਾ ਸਵਾਲ ਪੁੱਛਿਆ, ਕਹਿੰਦਾ ਜੀ ਜੰਜੀਰ ਕੀ ਆ? ਬੰਦਾ ਕਿਹਦੇ ਨਾਲ ਆਪਣੇ ਆਪ ਨੂੰ ਬੰਨ੍ਹ ਕੇ ਰੱਖੇ? ਮੈਨੂੰ ਇਉਂ ਦੱਸੋ ਵੀ ਉਹ ਵਿਕਾਰਾਂ ਵੱਲ ਨਾ ਜਾਵੇ। ਕਿਹੜੀ ਚੀਜ਼ ਆ ਜਿਹਦੇ ਨਾਲ ਬੰਨ੍ਹਿਆ ਜਾਵੇ? ਨਹੀਂ ਤਾਂ ਮਨ ਜਿਹੜਾ ਇਹ ਚਾਹੁੰਦਾ ਵੀ ਆਹ ਵੀ ਕਰ ਲਾਂ, ਆਹ ਵੀ ਭੋਗ ਲਵਾਂ, ਮੈਂ ਭੋਗੀ ਬਣ ਜਾਂਦਾ। ਤੇ ਮਹਾਰਾਜ ਦਾ ਇੱਕ ਹੀ ਉੱਤਰ ਸੀ, ਬੰਦੇ ਬੰਦਗੀ। ਫਕੀਰ ਨੂੰ ਆਖਿਆ ਸ਼ਾਹ ਸਰਫ ਜੀ ਬੰਦਗੀ ਆ, ਤੁਸੀਂ ਜਾਂ ਤਾਂ ਰੱਬ ਨੂੰ ਚੇਤੇ ਕਰ ਸਕਦੇ ਹੋ ਤੇ ਜਾਂ ਚਿੰਤਾ ਕਰ ਸਕਦੇ ਹੋ। ਜਿਹੜੇ ਰੱਬ ਨੂੰ, ਖੁਦਾ ਨੂੰ, ਅੱਲਾ ਨੂੰ ਚੇਤੇ ਕਰਦੇ ਆ, ਬੰਦਗੀ ਕਰਦੇ ਆ, ਉਹ ਚਿੰਤਾ ਨਹੀਂ ਕਰਿਆ ਕਰਦੇ। ਬੰਦਗੀ ਬੰਦਗੀ ਜਦੋਂ ਕਰੋਗੇ, ਖਿਆਲ ਜਿਹੜੇ ਆ ਚੰਗੇ ਆਉਣਗੇ, ਇੱਛਾਵਾਂ ਘਟ ਜਾਣਗੀਆਂ, ਮਿਟ ਜਾਣਗੀਆਂ। ਬੰਦਗੀ ਹੀ ਬੰਦੇ ਨੂੰ ਕਾਮ ਵਾਸ਼ਨਾ ਤੋਂ ਬਚਾਵੇਗੀ। ਅਗਲਾ ਸਵਾਲ ਸੀ ਉਹਦਾ, ਕਹਿੰਦਾ ਜੀ ਮਕਬਰਾ ਕੀ ਆ? ਬੰਦਾ ਆਪਦਾ ਟਿਕਾਣਾ ਕਿੱਥੇ ਬਣਾਵੇ, ਕਿੱਥੇ ਟਿਕੇ ਕਿ ਘਬਰਾਹਟ ਨਾ ਹੋਵੇ, ਉਹਨੂੰ ਡਰ ਨਾ ਹੋਵੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਹਲੀਮੀ। ਅੱਜ ਕੱਲ੍ਹ ਦੇ ਲੋਕਾਂ ਵਿੱਚ ਨਾ ਕਾਹਲ ਬਹੁਤ ਜ਼ਿਆਦਾ ਹੈ ਸਾਧ ਸੰਗਤ ਜੀ, ਇਤਨੀ ਕਾਹਲ ਆ ਬੰਦੇ ਦੇ ਵਿੱਚ, ਉਹ ਚਾਹੁੰਦਾ ਕਿ ਹਰ ਕੰਮ ਉਹਦਾ ਬੜੀ ਛੇਤੀ ਹੋ ਜਾਵੇ। ਅੱਜ ਦੇ ਮਨੁੱਖ ਇੱਕ ਦੂਜੇ ਨੂੰ ਇਉਂ ਮਿਲਦੇ ਆ ਜਿਵੇਂ ਕਿ ਵਾਵ ਰੋਲੇ ਹਨੇਰੀਆਂ ਨੂੰ ਮਿਲਦੇ ਹੁੰਦੇ। ਅਸਲ ਦੇ ਵਿੱਚ ਇਹ ਜਲਦਬਾਜ਼ੀਆਂ ਦਾ ਦੌਰ ਆ, ਇਹ ਕਾਹਲ ਦਾ ਯੁੱਗ ਆ। ਕਲ ਯੁੱਗ ਮਤਲਬ ਕਾਹਲ ਯੁੱਗ। ਅਸੀਂ ਵੇਖੋ ਕਿੰਨੀ ਛੇਤੀ ਕਰਦੇ ਹਾਂ ਕਿਸੇ ਕੰਮ ਨੂੰ ਕਰਨ ਦੀ। ਕਾਹਲ ਦੇ ਵਿੱਚ ਸਾਡੀ ਜ਼ਿੰਦਗੀ ਅੱਜ ਰਚੀ ਪਈ ਆ। ਹੁਣ ਜਿਹੜਾ ਬੰਦਾ ਹੈ ਨਾ, ਬੜੀ ਤੇਜ਼ੀ ਉਹਦੇ ਸੁਭਾਅ ਵਿੱਚ ਆ ਗਈ ਆ। ਤੇ ਉਹ ਉਦੋਂ ਸ਼ਾਹ ਸਰਫ ਬਾਬੇ ਤੋਂ ਪੁੱਛ ਰਿਹਾ, ਮਹਾਰਾਜ ਕੀ ਹੋਣਾ ਚਾਹੀਦਾ, ਬੰਦੇ ਦਾ ਟਿਕਾਣਾ ਕਿੱਥੇ ਹੋਵੇ, ਮਕਬਰਾ ਕਿੱਥੇ ਬਣੇ? ਮਹਾਰਾਜ ਕਹਿੰਦੇ ਹਲੀਮੀ। ਜਿਹਨੇ ਹਲੀਮੀ ਧਾਰ ਲਈ, ਸਹਿਣਸ਼ੀਲਤਾ ਜਿਹਦੇ ਵਿੱਚ ਆ ਗਈ ਆ, ਉਹਨੂੰ ਰਹਿਣਾ ਆ ਗਿਆ। ਜਿਹਨੂੰ ਸਹਿਣਾ ਆ ਗਿਆ, ਸਮਝ ਲਓ ਉਹਨੂੰ ਰਹਿਣਾ ਆ ਗਿਆ। ਰੱਬੀ ਭਾਣੇ ਨੂੰ ਜਿਹਨੇ ਸੱਤ ਕਰਕੇ ਮੰਨਿਆ, ਅੱਜ ਦੇ ਬੰਦੇ ਦੇ ਦੁੱਖ ਨਹੀਂ ਵਧੇ ਇੰਨੇ, ਸਗੋਂ ਉਹਦੇ ਵਿੱਚ ਸਹਿਣਸ਼ੀਲਤਾ ਘਟੀ ਹੈ। ਪੁਰਾਣੇ ਤੁਸੀਂ ਲੋਕ ਦੇਖੋ, ਸਹਿਣਸ਼ੀਲਤਾ ਬਹੁਤ ਜ਼ਿਆਦਾ ਸੀ ਉਹਨਾਂ ਵਿੱਚ। ਅੱਜ ਦੇ ਲੋਕਾਂ ਵਿੱਚ ਸਹਿਣਸ਼ੀਲਤਾ ਹੈਗੀ ਹੈ? ਬਿਲਕੁਲ ਵੀ ਹੈ ਨਹੀਂ। ਜਿਹਨੇ ਹਲੀਮੀ ਨੂੰ ਧਾਰ ਲਿਆ ਤੇ ਉਹ ਟਿਕ ਗਿਆ, ਉਹਦੀ ਭੱਜ ਦੌੜ ਮੁੱਕ ਗਈ। ਨਹੀਂ ਤਾਂ ਭਗਤ ਰਵਿਦਾਸ ਜੀ ਕਹਿ ਦਿੰਦੇ ਆ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਮਿੱਟੀ ਦਾ ਪੁਤਲਾ ਕਿਵੇਂ ਨੱਚੀ ਜਾਂਦਾ, ਕੀ ਕਰੀ ਜਾਂਦਾ। ਫਿਰ ਕਹਿੰਦੇ ਜੀ ਕਰਨਾ ਕੀ ਆ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਪੈਸਾ ਮਿਲ ਜਾਂਦਾ ਤੇ ਬੰਦਾ ਹੰਕਾਰ ਕਰਨ ਲੱਗ ਜਾਂਦਾ। ਮਾਇਆ ਗਈ ਤਬ ਰੋਵਨ ਲਗਤ ਹੈ। ਜੇ ਪੈਸਾ ਖੁੱਸ ਜਾਵੇ ਤੇ ਦੁਖੀ ਹੁੰਦਾ।
ਇਹੀ ਬੰਦਾ ਕਰਦਾ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਉਹ ਵੇਖਦਾ ਵੇਖਦਾ ਹੀ ਸੁਣਦਾ, ਮਾਇਆ ਦੀਆਂ ਗੱਲਾਂ ਹੀ ਸੁਣਦਾ, ਮਾਇਆ ਦੀਆਂ ਗੱਲਾਂ ਹੀ ਪਸੰਦ ਕਰਦਾ, ਮਾਇਆ ਕਮਾਉਣ ਦੀਆਂ ਗੱਲਾਂ ਹੀ ਕਰਦਾ, ਹਰ ਵੇਲੇ ਮਾਇਆ ਦੀ ਖਾਤਰ ਹੀ ਭੱਜਿਆ ਫਿਰਦਾ ਤੇ ਜਦੋਂ ਮਾਇਆ ਚਲੀ ਜਾਂਦੀ ਆ ਰੋਂਦਾ। ਇਸ ਕਰਕੇ ਭਾਈ ਹਲੀਮੀ ਹੋਣੀ ਚਾਹੀਦੀ ਆ ਬੰਦੇ ਦੇ ਅੰਦਰ, ਜਿਹੜੀ ਕਿ ਬੰਦੇ ਅੰਦਰ ਹੈ ਨਹੀਂ। ਅਗਲਾ ਸਵਾਲ ਸ਼ਾਹ ਸਰਫ ਦਾ। ਫਕੀਰ ਸੀ ਉਹ ਵੀ, ਕੋਈ ਮਾੜੀ ਮੋਟੀ ਚੀਜ਼ ਨਹੀਂ ਸੀ, ਪਰ ਉਹਦੇ ਅੰਦਰ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਸੀ ਮਿਲ ਰਹੇ ਉਹਨੂੰ, ਉਹ ਬਾਬੇ ਤੋਂ ਹੀ ਮਿਲਣੇ ਸੀ। ਹੁਕਮ ਹੀ ਇਹ ਸੀਗਾ। ਅਗਲਾ ਸਵਾਲ ਪੁੱਛਿਆ, ਖਜ਼ਾਨਾ ਕਿੱਥੇ ਆ ਮਹਾਰਾਜ? ਗੰਜ ਕੀ ਆ? ਗੰਜ ਗੰਜ ਹੁੰਦਾ ਖਜ਼ਾਨਾ। ਜਿਵੇਂ ਗੁਰਦੁਆਰਾ ਸਾਹਿਬ ਦਾ ਨਾਂ ਸ਼ਹੀਦ ਗੰਜ ਸਾਹਿਬ ਅੰਮ੍ਰਿਤਸਰ ਦੇ ਵਿੱਚ ਹੈ ਨਾ ਗੁਰਦੁਆਰਾ ਸਾਹਿਬ, ਜਿਹਨੂੰ ਆਪਾਂ ਸ਼ਹੀਦਾਂ ਸਾਹਿਬ ਹੀ ਕਹਿ ਦਿੰਦੇ ਹਾਂ। ਪੂਰਾ ਨਾਮ ਤਾਂ ਉਹਦਾ ਸ਼ਹੀਦ ਗੰਜ ਸਾਹਿਬ ਆ, ਸ਼ਹੀਦਾਂ ਦਾ ਖਜ਼ਾਨਾ, ਗੰਜ ਹੁੰਦਾ ਖਜ਼ਾਨਾ। ਤੇ ਪੁੱਛਿਆ ਬਾਬਾ ਜੀ ਖਜ਼ਾਨਾ ਕਿੱਥੇ ਆ? ਜਿੱਥੇ ਵਸਤੂਆਂ ਪਈਆਂ ਨੇ। ਮਹਾਰਾਜ ਕਹਿੰਦੇ ਸਾਧ ਸੰਗਤ, ਸਤ ਸੰਗ, ਸਾਰੇ ਭੰਡਾਰੇ ਉਹ ਸਾਧ ਸੰਗਤ ਵਿੱਚੋਂ ਤੁਹਾਨੂੰ ਮਿਲ ਜਾਣਗੇ। ਸਤ ਸੰਗ ਤੋਂ ਹੀ ਸੁੱਖ ਤੇ ਸਹਿਜ ਮਿਲ ਜਾਵੇਗਾ ਜੀ। ਅਗਲਾ ਸਵਾਲ ਸੀ, ਕਹਿੰਦਾ ਚਾਨਣ ਕਿਹੜਾ ਹੈ, ਅਸਲ ਰੌਸ਼ਨੀ ਕਿਹੜੀ ਆ, ਮਹਾਰਾਜ ਦੱਸੋ। ਗੁਰੂ ਜੀ ਕਹਿੰਦੇ ਗਿਆਨ। ਗਿਆਨ ਹੀ ਉਹ ਰੌਸ਼ਨੀ ਆ। ਗਿਆਨ ਆਪਾਂ ਕਹਿ ਦਿੰਦੇ ਆ ਵਿੱਦਿਆ ਬੰਦੇ ਦਾ ਤੀਜਾ ਨੇਤਰ ਆ। ਗਿਆਨ ਉਹ ਰੌਸ਼ਨੀ ਆ ਜਿੱਥੋਂ ਪਤਾ ਲੱਗਦਾ ਆਹ ਕੰਮ ਕਰਨਾ, ਆਹ ਕੰਮ ਨਹੀਂ ਕਰਨਾ। ਜੇ ਨਹੀਂ ਕਰਨਾ ਤਾਂ ਕਿਉਂ ਨਹੀਂ ਕਰਨਾ। ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਹੈ ਨਾ, ਤੇ ਅਕਲ ਦੇ ਨਾਲ ਹੀ ਜਿਹੜਾ ਹੈ ਇਹ ਦਾਨ ਕਰਨਾ ਚਾਹੀਦਾ, ਅਕਲ ਦੇ ਨਾਲ ਹੀ ਸਾਹਿਬ ਨੂੰ ਸਿਮਰਿਆ ਜਾ ਸਕਦਾ। ਇੱਥੇ ਅਕਲ ਦੇ ਅਰਥ ਆ ਗਿਆਨ। ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਆਪਦੀ ਅਕਲ ਦੇ ਨਾਲ ਪਰਮਾਤਮਾ ਦਾ ਸਿਮਰਨ ਕਰਦੇ ਆ, ਇੱਜ਼ਤ ਖੱਟ ਲੈਂਦੇ ਆ। ਅਗਲਾ ਸਵਾਲ ਸੀ ਉਹਦਾ, ਕਹਿਣ ਲੱਗਾ ਬਾਬਾ ਜੀ ਖੁਸ਼ੀ ਕੀ ਹੈ, ਖੁਸ਼ੀ ਕਿਹੜੀ ਚੀਜ਼ ਵਿੱਚੋਂ ਮਿਲਦੀ ਆ? ਤੇ ਮਹਾਰਾਜ ਕਹਿੰਦੇ ਭਾਈ ਖੁਸ਼ੀ ਕੇਵਲ ਦੀਦਾਰ ਵਿੱਚ ਹੈ, ਉਹਦੇ ਮਿਲਿਆਂ ਹੀ ਖੁਸ਼ੀ ਦੀ ਝਰਨਾਹਟ ਛਿੜ ਜਾਂਦੀ ਆ, ਉਹਦੇ ਮਿਲਿਆਂ ਹੀ। ਤੇ ਫਿਰ ਅਗਲਾ ਸਵਾਲ ਸੀ, ਕਿਹੜਾ ਭੋਜਨ ਕਰਨਾ ਚਾਹੀਦਾ? ਮਹਾਰਾਜ ਕਹਿੰਦੇ ਸਬੂਰੀ, ਸਬਰ ਦਾ। ਸਬਰ ਸੰਤੋਖ ਤੋਂ ਬਿਨਾਂ ਰੱਜ ਨਹੀਂ ਸਕਦਾ ਕੋਈ। ਸਬਰ ਸੰਤੋਖ ਤੋਂ ਬਿਨਾਂ ਰੱਜ ਆ ਜਾਊਗਾ ਕਿਸੇ ਨੂੰ? ਬਿਨਾਂ ਸੰਤੋਖ ਨਹੀਂ ਕੋਈ ਰੱਜ ਹੈ। ਗੁਰੂ ਸਾਹਿਬ ਜੀ ਕਹਿੰਦੇ ਜਿਹਦੇ ਕੋਲ ਸਬਰ ਆ ਉਹ ਰਾਜਾ ਹੈ। ਹੁਣ ਕਈਆਂ ਲੋਕਾਂ ਕੋਲ ਪੈਸੇ ਬਹੁਤ ਹੁੰਦੇ ਆ, ਪਰ ਉਹ ਰੱਜੇ ਨਹੀਂ ਹੁੰਦੇ, ਉਹਨਾਂ ਦੀ ਨੀਤ ਖੋਟੀ ਹੁੰਦੀ ਆ। ਆਪਾਂ ਕਹਿ ਦਿੰਦੇ ਹਾਂ ਇਹਦੀ ਨੀਤ ਸਾਫ਼ ਨਹੀਂ, ਸਭ ਕੁਝ ਹੁੰਦੇ ਸੁੰਦੇ ਭੁੱਖਾ ਮਰਦਾ। ਕਹਿਣ ਦਾ ਭਾਵ ਰਾਜਾ ਤਾਂ ਉਹ ਆ ਨਾ ਜਿਹੜਾ ਰੱਜ ਗਿਆ, ਤੇ ਸੰਤੋਖ ਤੋਂ ਬਿਨਾਂ ਮਹਾਰਾਜ ਕਹਿੰਦੇ ਰੱਜ ਨਹੀਂ ਆਉਂਦਾ। ਅਗਲਾ ਸਵਾਲ ਸੀ, ਜਾਮਾ ਕਿਆ ਹੈ, ਕੱਪੜੇ ਕਿਹੜੇ ਪਹਿਨੇ ਜਾਣ ਬਾਬਾ ਜੀ? ਗੁਰੂ ਸਾਹਿਬ ਜੀ ਕਹਿੰਦੇ ਸੱਚਾਈ ਦੇ। ਜਿਹਨੇ ਭਾਈ ਸੱਚਾਈ ਵਾਲਾ ਜਾਮਾ ਪਹਿਨ ਲਿਆ ਉਹ ਕਦੇ ਨੰਗਾ ਹੀ ਨਹੀਂ ਹੁੰਦਾ।
ਉਹ ਨੰਗਾ ਹੋ ਹੀ ਨਹੀਂ ਸਕਦਾ। ਜਿਹਨੇ ਸੱਚ ਤੇ ਜਿਹੜਾ ਬੰਦਾ ਖੜ ਗਿਆ ਉਹ ਕਦੇ ਨਗਨ ਨਹੀਂ ਹੋ ਸਕਦਾ। ਅਗਲਾ ਸਵਾਲ ਸੀ, ਮਹਾਰਾਜ ਦੱਸੋ ਸਾਨੂੰ ਉਹ ਘਰ ਕਿਹੜਾ ਜਿਹਦੇ ਵਿੱਚ ਤੁਸੀਂ ਚਾਹੁੰਦੇ ਹੋ ਬੰਦੇ ਨੂੰ ਜਾਣਾ ਚਾਹੀਦਾ? ਗੁਰੂ ਸਾਹਿਬ ਜੀ ਕਹਿੰਦੇ ਬੇਫਿਕਰੀ ਹੀ ਘਰ ਆ ਜਿਹਦੇ ਵਿੱਚ ਜਾਣਾ ਚਾਹੀਦਾ। ਪਰ ਇਹ ਘਰ ਬਣੂਗਾ ਕਿਵੇਂ? ਇਹ ਬਣੂਗਾ ਸਿਫਤ ਸਲਾਹ ਦੀਆਂ ਇੱਟਾਂ ਦੇ ਨਾਲ। ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਮਹਾਰਾਜ ਕਹਿੰਦੇ ਭਾਈ ਜਿਹੜੇ ਘਰ ਬਾਰੇ ਕਹਿ ਰਹੇ ਹੋ ਨਾ ਬੇਫਿਕਰੀ ਦਾ ਘਰ, ਇਹ ਮਿਲੂਗਾ ਪਤਾ ਕਿਵੇਂ? ਉਹ ਅੱਲਾ ਦੀ ਸਿਫਤ ਸਲਾਹ ਕਰਨ ਦੇ ਨਾਲ। ਜਿਹੜੇ ਘਰ ਦੇ ਵਿੱਚ ਉਹਦੀ ਕੀਰਤੀ ਹੁੰਦੀ ਆ, ਜਿਹੜੇ ਸਾਧ ਸੰਗਤ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ ਆ, ਕਰਤਾਰਾਂ ਦੇ ਗੁਣਾਂ ਦੀ ਵਿਚਾਰ ਹੁੰਦੀ ਆ, ਉਹ ਘਰ ਕਰਮਾਂ ਵਾਲੇ ਹੁੰਦੇ ਆ। ਜੇ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਉਹਦਾ ਪਿਆਰ ਹੋਵੇ, ਫਿਰ ਭਾਈ ਬੇਫਿਕਰ ਤੂੰ ਹੋ ਜਾਵੇਂਗਾ ਚਿੰਤਾ ਵੱਲੋਂ, ਝੋਰਿਆਂ ਵੱਲੋਂ। ਅਗਲਾ ਸਵਾਲ ਸੀ, ਮਹਾਰਾਜ ਦੁਨੀਆ ਪਾਰ ਕਰਨ ਲਈ ਕਿਸ਼ਤੀ ਕਿਹੜੀ ਵਰਤਣੀ ਚਾਹੀਦੀ ਆ? ਗੁਰੂ ਸਾਹਿਬ ਜੀ ਕਹਿੰਦੇ ਜਪ ਤਪ ਕਾ ਬੰਦ ਵੇੜਲਾ, ਗੁਣ ਇਕੱਠੇ ਕਰੋ, ਗੁਣਾਂ ਦੀ ਕਿਸ਼ਤੀ। ਗੁਣ ਬੰਦੇ ਅੰਦਰ ਹੋਣੇ ਚਾਹੀਦੇ ਆ। ਜਿੰਨੇ ਗੁਣ ਹੋਣਗੇ ਓਨੇ ਹੀ ਸਮਝ ਲਓ ਇਹ ਗੁਣ ਚੱਪੂਆਂ ਦਾ ਕੰਮ ਕਰਦੇ ਆ, ਕਿਸ਼ਤੀ ਪਾਰ ਹੋ ਜਾਂਦੀ ਆ। ਫਿਰ ਕਹਿੰਦੇ ਮਹਾਰਾਜ ਮੁਕਤੀ ਦੀ ਸ਼ਕਲ ਦੱਸੋ, ਮੁਕਤੀ ਕੀ ਹੁੰਦੀ ਆ? ਗੁਰੂ ਸਾਹਿਬ ਜੀ ਕਹਿੰਦੇ ਮੁਕਤੀ ਸਿਰੜ ਦਾ ਦੂਜਾ ਨਾਂ। ਮੁਕਤੀ ਉਦੋਂ ਹੀ ਬੰਦੇ ਨੂੰ ਮਿਲਣੀ ਆ ਜਦੋਂ ਆਪਾ ਵਾਰੂਗਾ ਉਹਦੇ ਗੁਰੂ ਅੱਗੇ, ਇਸ ਤੋਂ ਬਿਨਾਂ ਮੁਕਤੀ ਨਹੀਂ ਮਿਲ ਸਕਦੀ। ਫਿਰ ਕਹਿੰਦੇ ਸਵਾਲ ਪੁੱਛਿਆ ਸ਼ਾਹ ਸ਼ਰਫ ਨੇ, ਜਿੰਦ ਕੀ ਆ ਮਹਾਰਾਜ? ਉਦੋਂ ਫਿਰ ਗੁਰੂ ਸਾਹਿਬ ਜੀ ਨੇ ਬਹੁਤ ਛੋਟਾ ਜਿਹਾ ਜਵਾਬ ਦਿੱਤਾ ਸੀ, ਹੱਕ, ਹੱਕ ਕਹਿਤਾ ਸੀ। ਜਦੋਂ ਉਹਨਾਂ ਨੇ ਪੁੱਛਿਆ ਮਹਾਰਾਜ ਇਹਦਾ ਅਰਥ ਕੀ ਆ? ਗੁਰੂ ਸਾਹਿਬ ਜੀ ਨੇ ਆਖਿਆ ਭਾਈ ਜਿੰਦ ਜਿਹੜੀ ਆ ਰੱਬ ਵੱਲੋਂ ਹੀ ਬੰਦੇ ਨੂੰ ਦਿੱਤੀ ਜਾਂਦੀ ਆ, ਆਤਮਾ ਪਰਮਾਤਮਾ ਦੀ ਅੰਸ਼ ਹੁੰਦੀ ਆ। ਪਰ ਜੇ ਬੰਦਾ ਇਹ 'ਤੇ ਆਪਦਾ ਹੱਕ ਜਤਾ ਲਵੇ ਵੀ ਇਹ ਮੇਰੀ ਆ, ਫਿਰ ਉਹ ਔਗਣਾਂ ਨਾਲ ਭਰ ਜਾਂਦਾ। ਜੇ ਸਮਝੇ ਇਹ ਪਰਮਾਤਮਾ ਦੀ ਦਾਤ ਆ, ਉਹਦੀ ਅੰਸ਼ ਆ, ਉਹਦੀ ਤੇਰ ਮੇਰ ਮਿਟ ਜਾਂਦੀ ਆ। ਫਿਰ ਉਹ ਕਹਿੰਦੇ ਵਜੂਦ ਕੀ ਆ ਬੰਦੇ ਦਾ? ਮਹਾਰਾਜ ਕਹਿੰਦੇ ਵਜੂਦ ਕੁਝ ਵੀ ਨਹੀਂ, ਵਜੂਦ ਤਾਂ ਬੰਦਾ ਆਪਦਾ ਗਵਾ ਬੈਠਦਾ। ਜਿਹੜਾ ਵੀ ਕੋਈ ਕੱਟੜਪੰਥੀ ਬਣ ਜਾਂਦਾ ਹੈ ਉਹਦਾ ਵਜੂਦ ਖਤਮ ਹੋ ਜਾਂਦਾ ਹੈ। ਅਗਲਾ ਸਵਾਲ ਸੀ ਉਹਨਾਂ ਦਾ, ਮਹਾਰਾਜ ਬਾਜੂ ਕਿਹੜੇ ਹੁੰਦੇ ਆ? ਮਹਾਰਾਜ ਨੇ ਕਿਹਾ ਬਾਜੂ ਹਨ ਮਿੱਤਰ, ਤੇ ਮਿੱਤਰ ਵੀ ਉਹ ਜਿਨ੍ਹਾਂ ਨੂੰ ਮਿਲ ਕੇ ਦੁਰਮਤ ਨੱਸ ਜਾਵੇ, ਮਾੜੀ ਮੱਤ ਦੂਰ ਹੋ ਜੇ, ਉਹ ਹੁੰਦੇ ਆ ਬੰਦੇ ਦੀਆਂ ਬਾਹਾਂ। ਧਰਮ ਸੇਤੀ ਸੰਬੰਧ ਰੱਖਣ ਨਾਲ ਬਾਹਾਂ ਬਣਦੀਆਂ ਨੇ। ਤੇ ਉਹਨੇ ਜਦੋਂ ਭੇਖ ਬਸਤਰ ਤੇ ਫਕੀਰੀ ਦੀਆਂ ਕਿਰਿਆਵਾਂ ਦੀ ਗੱਲ ਕੀਤੀ, ਮਹਾਰਾਜ ਕਹਿੰਦੇ ਭਾਈ ਦੁਨੀਆ ਦੀ ਹਿਰਸ ਮੁੱਕ ਜਾਏ ਤੇ ਮੌਤ ਸਦਾ ਸਾਹਮਣੇ ਰੱਖੋ।
ਫਿਰ ਆ ਦੁਨੀਆ ਦੇ ਜਿਹੜੇ ਲਾਲਚ ਆ, ਹਿਰਸ ਹੁੰਦੀ ਆ ਬੰਦੇ ਨੂੰ, ਖਿੱਚ ਹੁੰਦੀ ਆ ਇੱਕ ਤਰ੍ਹਾਂ ਦੀ ਦੁਨਿਆਵੀ, ਇਹ ਸਭ ਕੁਝ ਮਹਾਰਾਜ ਕਹਿੰਦੇ ਖਤਮ ਹੋ ਜਾਏਗਾ। ਬਸ ਮੌਤ ਨੂੰ ਯਾਦ ਰੱਖ ਲਓ ਸ਼ਾਹ ਸ਼ਰਫ ਜੀ, ਇੰਨੀ ਕੁ ਗੱਲ ਕਰ ਲਓ। ਹਾਜੀਆਂ ਵਿੱਚੋਂ ਇੱਕ ਨੇ ਕਿਹਾ, ਜੇ ਚੱਲੇ ਤੁਸੀਂ ਹੱਜ ਹੋ, ਪਰ ਆਪ ਜੀ ਤਾਂ ਹਿੰਦੂ ਘਰ ਪੈਦਾ ਹੋਏ ਹੋ, ਇਸ ਲਈ ਆਪ ਜੀ ਦੀ ਹੱਜ ਕਬੂਲ ਨਹੀਂ ਹੋਣੀ। ਮਹਾਰਾਜ ਨੇ ਕਿਹਾ, ਸੱਚੀ ਹੱਜ ਤੁਸੀਂ ਜਾਣੀ ਨਹੀਂ। ਖੁਦਾ ਦੇ ਘਰ ਜਾਂਦਿਆਂ ਮਿਹਰ, ਮੁਹੱਬਤ, ਖਿਦਮਤ, ਖੈਰਾਤ ਇਹਨਾਂ ਨੂੰ ਹੀ ਕਰੀਦਾ ਹੈ ਜੀ। ਇਹ ਲੋੜੀਂਦੀਆਂ ਨੇ, ਜ਼ਰੂਰੀ ਚੀਜ਼ਾਂ ਨੇ। ਹੁੱਜਤ, ਨਫ਼ਰਤ ਤੇ ਕੀਨਾ ਖੁਦਾ ਦੇ ਘਰ ਤੋਂ ਦੂਰ ਲੈ ਜਾਂਦੀਆਂ ਨੇ। ਹੁਣ ਜਦੋਂ ਪੁਰਾਤਨ ਜਨਮ ਸਾਖੀ ਨੂੰ ਪੜ੍ਹਦੇ ਹਾਂ ਸਾਧ ਸੰਗਤ ਜੀ, ਉਹਦੇ ਵਿੱਚ ਇੱਕ ਹੋਰ ਹਾਜੀ ਸੀ। ਉਹਨੇ ਸੋਚਿਆ ਇਹ ਮੁਸਲਮਾਨ ਨਹੀਂ, ਪਰ ਫਿਰ ਵੀ ਇਹਨਾਂ ਦੇ ਸਿਰ ਤੇ ਟੁਰਦੇ ਬੱਦਲੀ ਦੀ ਛਾਂ ਨਹੀਂ ਹਟਦੀ। ਮਹਾਰਾਜ ਦੇ ਸਿਰ ਤੇ ਨਾ ਇੱਕ ਬੱਦਲੀ ਨੇ ਛਾਂ ਕੀਤੀ ਹੋਈ ਆ। ਗੁਰੂ ਸਾਹਿਬ ਜੀ ਨੂੰ ਉਹ ਧੁੱਪ ਨਹੀਂ ਸੀ ਲੱਗਣ ਦੇ ਰਹੀ ਬੱਦਲੀ। ਬਾਕੀ ਗਰਮੀ ਦਾ ਮੌਸਮ ਸੀ, ਬਾਕੀ ਸਾਰੇ ਉਹਨਾਂ ਦੇ ਸਿਰ ਤੇ ਸੇਕ ਆ। ਹੁਣ ਗੁਰੂ ਮਹਾਰਾਜ ਨੂੰ ਧੁੱਪ ਨਹੀਂ ਸੀ ਪਹੁੰਚਦੀ। ਉਹਨੇ ਵੀ ਐਸਾ ਸੋਚ ਕੇ ਕਹਿ ਦਿੱਤਾ, ਗੁਰੂ ਸਾਹਿਬ ਜੀ ਜੇ ਤੁਸੀਂ ਚੱਲਣਾ ਤੇ ਅੱਗੇ ਹੋ ਕੇ ਚੱਲੋ ਜਾਂ ਮੇਰੇ ਪਿੱਛੇ, ਜਾਂ ਮੇਰੇ ਨਾਲ ਨਾ ਤੁਰੋ। ਮਹਾਰਾਜ ਨੇ ਉਹਨੂੰ ਕਿਹਾ, ਭਾਈ ਤੂੰ ਅੱਗੇ ਹੋ, ਨਿਮਰਤਾ ਨਾਲ ਆਖਿਆ, ਤੇ ਆਪ ਮਹਾਰਾਜ ਰੁਕ ਗਏ ਆ। ਉਹ ਕੁਝ ਦੂਰ ਅੱਗੇ ਗਿਆ ਤੇ ਬੱਦਲੀ ਓਹਲੇ ਹੋ ਗਈ ਸੀ। ਉਹ ਧੁੱਪ ਹੇਠ ਭੁੱਜਣ ਲੱਗ ਗਿਆ ਸੀਗਾ। ਉਹਦੇ ਅੰਦਰ ਹੰਕਾਰ ਸੀ ਵੀ ਖੌਰੇ ਮੇਰੇ ਉੱਪਰ ਛਾਂ ਤੇ ਮੈਂ ਛਾਵੇਂ ਤੁਰਿਆ ਜਾ ਰਿਹਾ। ਛਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੇ ਉੱਪਰ ਸੀ। ਜਦੋਂ ਪਾਸੇ ਹੋ ਗਿਆ, ਅੱਗੇ ਹੋ ਗਿਆ, ਉਦੋਂ ਉਹਦੇ ਸਿਰ ਤੋਂ ਛਾਂ ਉੱਠ ਗਈ। ਇਹ ਨਾ ਇਹਨਾਂ ਚੀਜ਼ਾਂ ਦੇ ਸਾਧ ਸੰਗਤ ਜੀ ਅੰਤਰੀਵ ਭਾਵ ਵੀ ਹੁੰਦੇ ਆ। ਜਦੋਂ ਆਪਾਂ ਹਉਮੈ ਵਿੱਚ ਆ ਜਾਂਦੇ ਹਾਂ, ਉਦੋਂ ਗੁਰੂ ਰੂਪ ਜਿਹੜੀ ਬੱਦਲੀ ਹੁੰਦੀ ਆ ਸਾਡੇ ਸਿਰ ਤੋਂ ਪਾਸੇ ਹੋ ਜਾਂਦੀ ਆ ਤੇ ਵਿਕਾਰਾਂ ਦਾ ਸੂਰਜ ਸਾਨੂੰ ਤਪਸ਼ ਦਿੰਦਾ। ਇਹਨਾਂ ਦੇ ਡੂੰਘੇ ਅਰਥ ਹੁੰਦੇ ਆ ਜਨਮ ਸਾਖੀਆਂ ਦੇ। ਤੇ ਜਨਮ ਸਾਖੀ ਦੇ ਸ਼ਬਦ ਮੈਂ ਤੁਹਾਨੂੰ ਸੁਣਾ ਦਿੰਨਾ, ਜਿਵੇਂ ਉਹਦੇ ਵਿੱਚ ਲਿਖਿਆ ਹੈ, ਤਬ ਹਾਜੀ ਲੱਗਾ ਹੱਥ ਫਾਟਣ ਤਾਂ ਆਖੇ ਉਸ, ਜੋ ਖੁਦਾਏ ਕਾ ਦੀਦਾਰ ਹੋਇਆ, ਆਹ ਪਰ ਝੱਲ ਨਾ ਸਕੇ ਉਹ ਛਲ ਕੀਆ, ਠੰਡ ਤੇ ਛਾਂ ਗੁਰੂ ਪਾਸ ਹੀ ਆ। ਉਹਨੂੰ ਪਤਾ ਲੱਗ ਗਿਆ। ਇੱਥੇ ਜਨਮ ਸਾਖੀਆਂ ਦੇ ਥੋੜ੍ਹੇ ਜਿਹੜੇ ਬੋਲ ਹੁੰਦੇ ਆ ਉਹ ਸਾਧ ਸੰਗਤ ਜੀ ਮਹਿੰਗੇ ਹੁੰਦੇ ਆ। ਆਪਾਂ ਭਾਵੇਂ ਚੀਜ਼ਾਂ ਨੂੰ ਸੌਖਾ ਕਰਕੇ ਸਮਝਣਾ ਚਾਹੁੰਦੇ ਆ, ਪਰ ਜਿਹੜੀ ਡੂੰਘੀ ਚੀਜ਼ ਹੁੰਦੀ ਆ ਉਹੀ ਉੱਚੀ ਹੁੰਦੀ ਆ। ਜਿਹੜੇ ਦਰਖਤ ਦੀਆਂ ਜੜ੍ਹਾਂ ਡੂੰਘੀਆਂ ਹੁੰਦੀਆਂ ਨੇ ਉਹੀ ਸਭ ਤੋਂ ਵੱਧ ਤਾਂਹ ਨੂੰ ਜਾਵੇਗਾ। ਜਿਹਦੀ ਜੜ੍ਹ ਹੀ ਨਹੀਂ ਡੂੰਘੀ ਉਹ ਤਾਂ ਡਿੱਗ ਪਵੇਗਾ, ਹਨੇਰੀ ਆਏ ਤੋਂ ਜੜ੍ਹ ਪੁੱਟੀ ਜਾਊਗੀ। ਜੜ੍ਹਾਂ ਡੂੰਘੀਆਂ ਹੋਣੀਆਂ ਬਹੁਤ ਜ਼ਰੂਰੀ ਆ। ਮੱਕੇ ਦੇ ਰਾਹ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਹਾਜੀ ਮਿਲੇ ਸੀ, ਜਿਨ੍ਹਾਂ ਦੇ ਹੰਕਾਰ ਮਹਾਰਾਜ ਨੇ ਤੋੜਿਆ, ਉਹਨਾਂ ਨੂੰ ਸੱਚੇ ਨਾਮ ਦੇ ਨਾਲ ਜੋੜਿਆ। ਖੁਦਾ ਦੇ ਘਰ ਜਾਂਦਿਆਂ ਮਿਹਰ, ਮੁਹੱਬਤ, ਖਿਦਮਤ, ਖੈਰਾਤ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਆ।
ਫਿਰ ਉਹ ਜਿਹਦੇ ਸਿਰ ਤੇ ਉਹ ਬੱਦਲੀ ਨਹੀਂ ਰਹੀ, ਜਿਹੜਾ ਭੁੱਜਣ ਲੱਗਾ ਸੀਗਾ ਧੁੱਪ ਦੇ ਸੇਕ ਦੇ ਵਿੱਚ, ਤੇ ਕਹਿਣ ਲੱਗਾ ਵਾਕਿਆ ਹੀ ਠੰਡ ਤਾਂ ਬਾਬਾ ਨਾਨਕ ਜੀ ਦੇ ਪਾਸ ਹੀ ਆ, ਠੰਡ ਵੀ ਤੇ ਛਾਂ ਵੀ। ਸਾਰੇ ਆਖ ਦੋ ਭਾਈ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਬੇਰੀ ਹੇਠ ਬੈਠੇ ਗੁਰੂ ਬੇਰੀ ਵੀ ਨਿਹਾਲ ਹੋਈ, ਰੀਠੇ ਵੱਲ ਡਿੱਠਾ ਰੀਠਾ ਮਿੱਠਾ ਹੋ ਹੋ ਜਾਮਦਾ, ਅੱਕ ਖਖੜੀਆਂ ਵੇਖ ਕੇ ਨਿਹਾਲ ਕੀਤਾ, ਅੰਬ ਅਨਾਰ ਮਰਦਾਨਾ ਤੋੜ ਤੋੜ ਖਾਂਵਦਾ, ਕਿੱਕਰਾਂ ਤੋਂ ਮਠਿਆਈਆਂ ਝਾੜੀਆਂ ਮੇਰੇ ਸਤਿਗੁਰਾਂ, ਨਿੰਮ ਦੀਆਂ ਪੱਤੀਆਂ ਚੋਂ ਮਿੱਠਾ ਰਸ ਆਮਦਾ, ਜੱਟ ਤਾਰੇ ਭੱਟ ਤਾਰੇ ਲੱਕੜੀ ਦੇ ਕੱਟ ਤਾਰੇ, ਤੂੰ ਵੀ ਤਰ ਜਾਵੇਂ ਮਨਾ ਸ਼ਰਨ ਕਿਉਂ ਨਹੀਂ ਆਉਂਦਾ। ਬੰਦਿਆ ਜੇ ਤੂੰ ਵੀ ਸ਼ਰਨ ਆ ਜੇ ਬਾਬਾ ਨਾਨਕ ਜੀ ਦੀ, ਤੈਨੂੰ ਵੀ ਉਹ ਠੰਡ ਤੇ ਤੈਨੂੰ ਵੀ ਉਹ ਛਾਂ ਨਸੀਬ ਹੋ ਜੇ, ਜੇ ਤੂੰ ਨੀਵਾਂ ਹੋ ਜੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸੱਚੇ ਪਾਤਸ਼ਾਹ ਜੀ ਨੇ ਭਾਈ ਉੱਥੇ ਜਿਹੜੇ ਭੁੱਲੇ ਲੋਕ ਸੀਗੇ ਉਹਨਾਂ ਨੂੰ ਸੱਚੀ ਨਮਾਜ਼ ਬਾਰੇ ਦੱਸਿਆ, ਬੰਦਗੀ ਕੀ ਆ, ਜੰਜੀਰ ਕੀ ਆ। ਸ਼ਾਹ ਸਰਫ ਦੇ ਜਦੋਂ ਸਵਾਲਾਂ ਦੇ ਜਵਾਬ ਦਿੱਤੇ, ਉਹਨੇ ਵੀ ਆਪਣਾ ਮਸਤਕ ਬਾਬੇ ਦੇ ਕਦਮਾਂ ਉੱਪਰ ਰੱਖਿਆ। ਦੇਖੋ ਮਹਾਰਾਜ ਨੂੰ ਪਿਆਰ ਕਰਨ ਵਾਲੇ ਆਖਿਆ ਮਹਾਰਾਜ ਨਿਸ਼ਾਨੀ ਦੇ ਜੋ ਕੋਈ। ਸੱਚੇ ਪਾਤਸ਼ਾਹ ਜੀ ਨੇ ਇੱਕ ਜੋੜਾ ਖੜਾਵਾਂ ਦਾ ਦੇ ਦਿੱਤਾ, ਇੱਕ ਬੈਰਾਗਨ ਪੱਥਰ ਦਾ, ਇੱਕ ਗੁਰਜ, ਦੋ ਪੱਥਰ ਦੇ ਕੜੇ, ਇੱਕ ਕਿਸ਼ਤੀ ਜਿਹੜੀ ਡੇਢ ਫੁੱਟ ਲੰਮੀ ਤੇ ਇੱਕ ਫੁੱਟ ਚੌੜੀ, ਪਹਿਲਾਂ ਵੀ ਤੁਹਾਨੂੰ ਦੱਸਿਆ ਮੈਂ ਮਹਾਰਾਜ ਦੀਆਂ ਨਿਸ਼ਾਨੀਆਂ। ਤੇ ਕਹਿੰਦੇ ਇਹ ਪੰਜ ਯਾਦਗਾਰ ਯਾਦਗਾਰਾਂ ਗੁਰੂ ਜੀ ਦੀਆਂ ਨੇ, ਕੋਈ ਦਰਸ਼ਨ ਕਰਨਾ ਚਾਹੇ ਤੇ ਮਖਦੂਮ ਸਾਹਿਬ ਦੇ ਕਾਰਦਾਰ ਜਿਹੜੇ ਆ ਉਹਦੇ ਦਰਸ਼ਨ ਕਰਵਾ ਦਿੰਦੇ ਆ। ਜਦੋਂ ਮਹਾਰਾਜ ਜੀ ਇੱਥੇ ਆਏ ਆ, ਇਹਨਾਂ ਪੀਰਾਂ ਦੇ ਨਾਲ ਕਿਸ਼ਤੀ 'ਚ ਬਹਿ ਕੇ ਮੁਲਾਕਾਤ ਕੀਤੀ, ਉਹਨਾਂ ਦੀਆਂ ਅੱਗੇ ਪੀੜ੍ਹੀਆਂ ਹੁੰਦੀਆਂ ਨੇ ਨਾ, ਉਹ ਦਰਸ਼ਨ ਕਰਵਾ ਦਿੰਦੇ ਇਹਨਾਂ ਚੀਜ਼ਾਂ ਦੇ। ਸਾਧ ਸੰਗਤ ਜੀ ਜਦੋਂ ਵੀ ਕੋਈ ਕਰਨਾ ਚਾਹਵੇ, ਮਹਾਰਾਜ ਜੀ ਜਦੋਂ ਤਲੰਬੇ ਤੋਂ ਗੁਰੂ ਜੀ ਨਿਗਾਹੇ ਪਹੁੰਚੇ ਸੀਗੇ, ਇੱਥੇ ਉੱਚ ਦਾ ਸਥਾਨ, ਉੱਚ ਦੇ ਪੀਰ ਵੀ ਆਪਾਂ ਕਹਿ ਦਿੰਦੇ ਹਾਂ, ਲਾਹੌਰ ਤੇ ਕਰਾਚੀ ਨੂੰ ਜਿਹੜਾ ਆਪਸ ਵਿੱਚ ਜੋੜਦਾ ਪੰਜ ਨਦ ਦਾ ਸਥਾਨ, ਉੱਥੇ ਮਹਾਰਾਜ ਨੇ ਇਹਨਾਂ ਨੂੰ ਫਿਰ ਸਿੱਖਿਆ ਵੀ ਦਿੱਤੀ, ਸਾਰੀਆਂ ਗੱਲਾਂ ਵੀ ਸਮਝਾਈਆਂ। ਬੜੇ ਇੱਥੇ ਮਸਤ ਕਲੰਦਰ ਵਰਗੇ, ਮਖਦੂਮ ਵਰਗੇ, ਪੀਰ ਬਹਾਉਦੀਨ ਮੁਲਤਾਨ ਵਰਗੇ ਪੀਰ ਮਿਲੇ ਆ। ਗੁਰੂ ਸਾਹਿਬ ਜੀ ਨੇ ਉਹਨਾਂ ਦੀ ਤਸੱਲੀ ਕਰਵਾਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਹੀ ਕਰਨ ਭਾਈ, ਭੁੱਲ ਚੁੱਕ ਦੀ ਖਿਮਾ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।